ਹਿੰਦੂਆਂ ਦੇ, ਸਿਰਫ ਹਿੰਦੂਆਂ ਦੇ ਟਾਰਗੇਟ ਕੀਤਾ ਗਿਆ ਪੁੱਛ ਪੁੱਛ ਕੇ। ਉਹਨਾਂ ਨੇ ਕੋਈ ਜਾਤੀ ਨਹੀਂ ਪੁੱਛੀ, ਉਹਨਾਂ ਨੇ ਇਹ ਨਹੀਂ ਪੁੱਛਿਆ ਕੋਈ ਠਾਕੁਰ ਹੈ, ਪੰਡਤ ਹੈ, ਉਹਨਾਂ ਨੇ ਸਿਰਫ ਹਿੰਦੂ ਤੇ ਹਿੰਦੂ ਨੂੰ ਸਿਰਫ ਦੇਖ ਕੇ ਮਾਰਿਆ ਗਿਆ।
3 ਜੁਲਾਈ ਨੂੰ ਦੇਖੋ, ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ, ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ 3 ਜੁਲਾਈ ਨੂੰ। ਇਹ ਚੀਜ਼ ਦੇਖੋ ਕਿ ਯਾਤਰੀਆਂ ਨੂੰ ਯਾਤਰੀ ਸੇਫ ਹੈ ਉੱਥੇ?
ਜਿਵੇਂ ਕਸ਼ਮੀਰ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ, ਕਿਤੇ ਪੰਜਾਬ ਦੇ ਵਿੱਚ ਤਾਂ ਨਹੀਂ ਹਿੰਦੂਆਂ ਨੂੰ ਇਦਾਂ ਚੁੱਕ ਚੁੱਕ ਕੇ ਮਾਰਿਆ ਜਾਊਗਾ?
ਨਾ ਬੰਦੇ ਦੀ ਜਾਤ ਪੁੱਛ ਰਹੇ, ਨਾ ਬੰਦੇ ਦਾ ਧਰਮ ਪੁੱਛ, ਕੀ ਪੁੱਛ ਰਹੇ ਆ ਕਿ ਤੂੰ ਹਿੰਦੂ ਹੈ, ਹਿੰਦੂ ਕਾਸਟ ਨੂੰ ਬਿਲੋਂਗ ਕਰਦਾ। ਹਿੰਦੂ ਕਿਉਂ ਹਰ ਹਰ ਜਗ੍ਹਾ ਤੇ ਹਿੰਦੂ ਕਿਉਂ ਮਰੇ?
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸ਼੍ਰੀਨਗਰ ਦੇ ਪੁਲਵਾਮਾ ਦੇ ਵਿੱਚ ਅੱਤਵਾਦੀਆਂ ਵੱਲੋਂ 28 ਤੋਂ ਵੱਧ ਜਿਹੜੇ ਹਿੰਦੂਆਂ ਨੂੰ ਕਤਲ ਕਰ ਦਿੱਤਾ ਗਿਆ, ਉਸ ਦੇ ਵਿਰੋਧ ਵਿੱਚ ਪੂਰੇ ਭਾਰਤ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ, ਆਤੰਕਵਾਦ ਦੇ ਪੁਤਲੇ ਫੂਕੇ ਜਾ ਰਹੇ ਨੇ। ਇਸੇ ਲੜੀ ਦੇ ਤਹਿਤ Ludhiana ਦੇ ਟਿੱਬਾ ਰੋਡ ਚੌਂਕ ਦੇ ਵਿੱਚ ਵੀ ਆਤੰਕਵਾਦ ਦਾ ਜਿਹੜਾ ਪੁਤਲਾ ਫੂਕਿਆ ਗਿਆ ਹੈ ਹਿੰਦੂ ਜਥੇਬੰਦੀਆਂ ਵੱਲੋਂ। ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਕਾਰਨ ਆ ਤੁਸੀਂ ਅੱਜ ਇੱਥੇ ਆਏ ਹੋ?
ਅੱਜ Shiv Sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਆਤੰਕਵਾਦ ਦਾ ਪੁਤਲਾ ਫੂਕਿਆ ਗਿਆ, ਜਿਹੜਾ ਕੱਲ ਜਿਹੜਾ ਹਿੰਦੂਆਂ ਦੇ, ਸਿਰਫ ਹਿੰਦੂਆਂ ਦੇ ਟਾਰਗੇਟ ਕੀਤਾ ਗਿਆ ਪੁੱਛ ਪੁੱਛ ਕੇ। ਉਹਨਾਂ ਨੇ ਕੋਈ ਜਾਤੀ ਨਹੀਂ ਪੁੱਛੀ, ਕੋਈ ਉਹਨਾਂ ਨੇ ਇਹ ਨਹੀਂ ਪੁੱਛਿਆ ਕੋਈ ਠਾਕੁਰ ਹੈ, ਪੰਡਤ ਹੈ, ਉਹਨਾਂ ਨੇ ਸਿਰਫ ਹਿੰਦੂ ਤੇ ਹਿੰਦੂ ਨੂੰ ਸਿਰਫ ਦੇਖ ਕੇ ਮਾਰਿਆ ਗਿਆ, ਜਿੰਦੇ Shiv Sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅੱਜ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਅੱਜ ਸਾਡੇ ਨਾਲ ਯੁਵਾ ਸੈਨਾ ਦੇ ਦੀਪਕ ਜੀ ਤੇ ਸ਼ਿਵਾ ਸ਼ਰਮਾ ਜੀ ਦੀ ਅਗਵਾਈ ਦੇ ਹੇਠਾਂ ਅੱਜ ਪ੍ਰੋਗਰਾਮ ਕੀਤਾ ਗਿਆ, ਜਿੰਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਕਿਉਂਕਿ ਆਉਣ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਵੱਲੋਂ ਮੁਰੰਜਨ ਕਾਲੀਆ ਜੀ ਵੱਲੋਂ ਗ੍ਰਨੇਡ ਦਾ ਹਮਲਾ ਕੀਤਾ ਗਿਆ ਤੇ ਆਏ ਦਿਨ ਇੱਕ ਯੂਟਿਊਬਰ ਤੇ ਵੀ ਕੀਤਾ ਗਿਆ। ਕਿਤੇ ਪੰਜਾਬ ਦੇ ਵਿੱਚ ਹਿੰਦੂਆਂ ਤੇ, ਜਿਵੇਂ ਕਸ਼ਮੀਰ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ, ਕਿਤੇ ਪੰਜਾਬ ਦੇ ਵਿੱਚ ਤਾਂ ਨਹੀਂ ਹਿੰਦੂਆਂ ਨੂੰ ਇਦਾਂ ਚੁੱਕ ਚੁੱਕ ਕੇ ਮਾਰਿਆ ਜਾਊਗਾ? ਪੰਜਾਬ ਦੇ ਡੀਜੀਪੀ ਸਾਹਿਬ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਪਿਛਲੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਵੀ ਬੰਬ ਬਲਾਸਟ ਹੋਏ ਸੀਗੇ ਤੇ ਹੁਣ ਉਸ ਤੋਂ ਬਾਅਦ ਜਿਹੜਾ ਸ਼੍ਰੀਨਗਰ ਦੇ ਵਿੱਚ ਹਿੰਦੂਆਂ ਦਾ ਕਤਲੇਆਮ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜਿਵੇਂ ਪ੍ਰਤਾਪ ਸਿੰਘ ਬਾਜਵਾ ਜੀ ਨੇ ਵੀ ਕਿਹਾ ਸੀ 50 ਬੰਬ ਆਏ ਹੋਏ ਆ, ਕਿਤੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਇਹ ਵੀ ਕਲੀਅਰ ਕਰਨਾ ਚਾਹੀਦਾ, ਕਿਤੇ ਹਿੰਦੂਆਂ ਨੂੰ ਤਾਂ ਨਹੀਂ ਇਕੱਲਾ ਟਾਰਗੇਟ ਕਰਨ ਲਈ, ਕਿਉਂਕਿ ਦੋ ਦੋ ਗ੍ਰਨੇਡ ਜਿਹੜੇ ਹਮਲੇ ਹੋਏ ਉਹ ਹਿੰਦੂਆਂ ਤੇ ਵੀ ਹੋਏ ਆ। ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੈਂ ਅਪੀਲ ਕਰਦਾ, ਸਰਕਾਰ ਨੂੰ ਇਹ ਵੀ ਦੱਸਣ ਕਿ ਕਿਤੇ ਹਿੰਦੂਆਂ ਨੂੰ ਤਾਂ ਨਹੀਂ, ਕਿਸੇ ਮਾਂ ਦੇ ਪੁੱਤ ਨੂੰ ਤਾਂ ਨਹੀਂ ਮਾਰਨਾ, ਕਿਤੇ ਹਿੰਦੂਆਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਉੱਤੇ ਹਿੰਦੂਆਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ ਕਿ ਹਿੰਦੂਆਂ ਤੇ ਮਾਰ ਦਿਓ, ਸਰੇਆਮ ਗੋਲੀਆਂ ਮਾਰੀ ਗਈਆਂ ਦੁਪਹਿਰੇ 3 ਵਜੇ।
ਕੀ ਲੱਗਦਾ ਵੀ ਆਪਾਂ ਨੂੰ ਇਹ ਮਤਲਬ ਵੀ ਹਿੰਸਾ ਭੜਕਾਉਣ ਵਾਸਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ?
ਬਿਲਕੁਲ ਜੀ, ਹਿੰਸਾ ਭੜਕਾਉਣ ਵਾਸਤੇ ਆ। ਹੁਣ 3 ਜੁਲਾਈ ਨੂੰ ਦੇਖੋ, ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ, ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ 3 ਜੁਲਾਈ ਨੂੰ। ਇਹ ਚੀਜ਼ ਦੇਖੋ ਕਿ ਯਾਤਰੀਆਂ ਨੂੰ ਯਾਤਰੀ ਸੇਫ ਹੈ ਉੱਥੇ? ਮੈਨੂੰ ਤਾਂ ਨਹੀਂ ਲੱਗਦਾ ਯਾਤਰੀ ਸੇਫ ਹੈ। ਇੰਟੈਲੀਜੈਂਟ ਕਿੱਥੇ ਗਈ? ਇੰਟੈਲੀਜੈਂਟ ਨੂੰ ਕੀ ਨਹੀਂ ਪਤਾ? ਸਭ ਕੁਝ ਪਤਾ।
ਨਾ ਬੰਦੇ ਦੀ ਜਾਤ ਪੁੱਛ ਰਹੇ, ਨਾ ਬੰਦੇ ਦਾ ਧਰਮ ਪੁੱਛ, ਕੀ ਪੁੱਛ ਰਹੇ ਆ ਕਿ ਤੂੰ ਹਿੰਦੂ ਹੈ, ਹਿੰਦੂ ਕਾਸਟ ਨੂੰ ਬਿਲੋਂਗ ਕਰਦਾ। ਹਿੰਦੂ ਕਿਉਂ ਹਰ ਹਰ ਜਗ੍ਹਾ ਤੇ ਹਿੰਦੂ ਕਿਉਂ ਮਰੇ? ਹਿੰਦੂ ਕਿਉਂ ਮਰੇ? ਵਜ੍ਹਾ ਕਿ ਦੇਖੋ ਤਾਂ ਦੇਖਣ ਵਾਲੀ ਇੱਕ ਚੀਜ਼ ਇਹ ਹੈ ਕਿ ਦੇਖੋ, ਇੰਟੈਲੀਜੈਂਟ ਨੂੰ ਕੀ ਨਹੀਂ ਪਤਾ, ਸਭ ਕੁਝ ਪਤਾ।
ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਅਪੀਲ ਕਰਦੇ ਹਾਂ, ਆਤੰਕਵਾਦੀਆਂ ਨੂੰ ਫੜ ਕੇ ਉਸੇ ਕਸ਼ਮੀਰ 'ਚ ਲਾਲ ਚੌਂਕ ਦੇ ਵਿੱਚ ਖੜ ਕੇ ਗੋਲੀਆਂ ਮਾਰੀਆਂ ਜਾਣ, ਕਿ ਮਿਸਾਲ ਪੈਦਾ ਹੋਵੇ ਕਿ ਆਉਣ ਵਾਲੇ ਟਾਈਮ 'ਚ ਕੋਈ ਇਦਾਂ ਦਾ ਗੰਦਾ ਕੰਮ ਨਾ ਕਰੇ।
ਪ੍ਰਧਾਨ ਮੰਤਰੀ ਨੂੰ ਐਸਾ ਮੁੱਦਾ ਚੱਕਣਾ ਚਾਹੀਦਾ ਕਿ ਉਹਨਾਂ ਨੂੰ ਪਤਾ, ਉਹਨਾਂ ਰੂਹ ਕੰਬੇ ਕਿ ਇੱਕ ਬੰਦਾ ਗੋਲੀ ਹਿੰਦੂ ਬਾਰੇ ਅਟੈਕ ਕਰਨ ਦਾ ਮਤਲਬ ਉਹਨਾਂ ਰੂਹ ਕੰਬੇ ਕਿ ਇਹੋ ਜਿਹੀ ਮੌਤ ਦੇਣੀ ਚਾਹੀਦੀ ਹੈ। ਲਾ ਕੇ ਨਾਲ ਲਾਲ ਚੌਂਕ ਤੇ ਮਾਰਨ ਦਾ ਕੋਈ ਫਾਇਦਾ ਹੀ ਨਹੀਂ ਆ। ਉੱਥੇ ਜਹਾਦੀ ਬੈਠੇ ਨੇ, ਉੱਥੇ ਅੱਤਵਾਦੀ ਬੈਠੇ ਨੇ, ਇਹੋ ਜਿਹੇ ਅੱਤਵਾਦੀ ਬੈਠੇ ਘਰਾਂ ਘਰਾਂ 'ਚ ਅੱਤਵਾਦੀ ਨੇ। ਕਹੀਏ ਇੱਕ ਬੰਦਾ ਇੱਕ ਹਿੰਦੂ ਮਾਰਿਆ ਨਾ ਸਾਡਾ, ਉਹਨਾਂ ਨੂੰ 20 20 ਅੱਤਵਾਦੀ ਮਾਰਨੇ ਚਾਹੀਦੇ, ਇਕੱਲੇ ਇਕੱਲੇ ਮਾਰਨੇ ਚਾਹੀਦੇ। ਵਿੱਚ ਦੇਖੋ, ਥੋੜੇ ਦਿਨ ਪਹਿਲੇ ਦੀ ਗੱਲ ਹੈ, ਆਪਣਾ ਸਿਮਰਨਜੀਤ ਸਿੰਘ ਮਾਨ, ਜਿਹੜਾ ਕਿ ਮੈਂਟਲੀ ਹਰਾਸਮੈਂਟ ਹੋਇਆ ਪਿਆ, ਸਿਮਰਨਜੀਤ ਸਿੰਘ ਮਾਨ ਬਾਗਾ ਬਾਰਡਰ ਤੇ ਜਾ ਕੇ ਖਾਲਿਸਤਾਨ ਦੇ ਨਾਰੇ ਲਾ ਰਿਹਾ, ਉੱਤੋਂ ਗੱਲ ਕਰ ਰਿਹਾ ਕਿ ਪਾਕਿਸਤਾਨ ਤੇ ਇੰਡੀਆ ਨੂੰ ਵਪਾਰਿਕ ਸਾਂਝ ਕਰਨੀ ਚਾਹੀਦੀ। ਕਿੱਦਾਂ ਕਰ ਲਈਏ ਕਿ ਆਪਣੇ ਉਹਨਾਂ ਨੇ ਵਪਾਰਿਕ ਸਾਂਝ ਕਰਕੇ ਆਪਣੇ ਹਿੰਦੂ ਮਰਵਾ ਦਈਏ, ਆਏ ਦਿਨ ਹਿੰਦੂ ਮਰਵਾ ਦਈਏ? ਸਾਡੇ ਹਿੰਦੂਆਂ ਦਾ ਕਸੂਰ ਤਾਂ ਦੱਸੋ ਕੀ ਹੈ? ਇੱਕ ਟੂਰਿਸਟ ਪਲੇਸ ਤੋਂ ਗਏ ਹੈ, ਥੋੜੇ ਦਿਨ ਪਹਿਲਾਂ ਆਪਣੇ ਬੱਚੇ ਦਾ ਨਾਮਕਰਨ ਕਰਕੇ ਬੰਦਾ ਟੂਰਿਸਟ ਘੁੰਮਣ ਗਿਆ ਉੱਥੇ, ਬੰਦਾ ਵਿਆਹ ਹਫਤਾ ਹੋ ਗਿਆ ਵਿਆਹ ਕਰਾਏ ਨੂੰ, ਹਫਤੇ ਦੇ ਬਾਅਦ ਆਪਣਾ ਇੱਕ ਘੁੰਮਣ ਗਏ ਆ ਪਹਿਲਗਾਮ ਤੇ। ਪਹਿਲਗਾਮ ਇੱਕ ਉਹੀ ਜਗ੍ਹਾ ਜਿੱਥੇ ਭੋਲੇਨਾਥ ਦੀ ਯਾਤਰਾ ਸ਼ੁਰੂ ਹੁੰਦੀ ਹੈ, ਪਹਿਲਗਾਮ ਤੋਂ ਯਾਤਰਾ ਸ਼ੁਰੂ ਹੁੰਦੀ ਹੈ ਜਿੱਥੇ ਕਿ ਬੰਦੇ ਲੋਕੀ ਦੂਰ ਦੂਰੋਂ ਆਉਂਦੇ ਨੇ। ਹੁਣ ਆਉਣ ਟਾਈਮ ਤੇ ਦੇਖੋ ਤਾਂ ਸਹੀ, ਭੋਲੇਨਾਥ ਦੀ ਯਾਤਰਾ ਸ਼ੁਰੂ ਹੈ, ਉੱਥੇ ਕਹਿੰਦੇ ਜਿਹੜੇ ਆਪਣੇ ਜਿਹੜੇ ਯਾਤਰੀ ਸੇਫ ਨੇ? ਮੈਨੂੰ ਇੱਕ ਇੱਕ ਚੀਜ਼ ਪ੍ਰਸ਼ਾਸਨ ਮੈਨੂੰ ਇੰਨੀ ਇੰਨੀ ਸਰਕਾਰ ਇੰਨੀ ਗੱਲ ਦੱਸੇ ਕਿ ਉੱਥੇ ਹਿੰਦੂ ਸੇਫ ਨੇ? ਹਿੰਦੂ ਬਿਲਕੁਲ ਸੇਫ ਨਹੀਂ ਹੈਗੇ ਜੀ ਉੱਥੇ, ਬਿਲਕੁਲ ਸੇਫ ਨਹੀਂ ਹੈਗੇ। ਮੈਂ ਕਹਿੰਦਾ ਜੇ ਯਾਤਰਾ ਵੀ ਸ਼ੁਰੂ ਕੀਤੀ ਜਾਂਦੀ ਨਾ, ਯਾਤਰਾ ਵੀ ਸ਼ੁਰੂ ਕੀਤੀ ਜਾਂਦੀ ਹੈ ਕਿ ਉੱਥੇ ਐਸਾ ਮਾਹੌਲ ਬਣਾ ਦੇ ਕਿ ਉਹਨਾਂ ਦੇ ਡਰ ਪੈਦਾ ਹੋ ਜਾਵੇ ਕਿ ਹਿੰਦੂ ਆਏ ਨੇ ਇੱਥੇ ਯਾਤਰੀ ਹਿੰਦੂ।
ਠੀਕ ਹੈ। ਸੋ ਅਮਰਨਾਥ ਯਾਤਰਾ ਵੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਇਹਦੇ ਵਿੱਚ ਵੀ ਲੈ ਕੇ ਵੀ ਹੋ ਸਕਦਾ ਹੈ ਵੀ ਜਿਹੜਾ ਅੱਤਵਾਦੀਆਂ ਦਾ ਟਾਰਗੇਟ ਹਿੰਦੂ ਲੋਕ ਹੋਣ, ਕਿਉਂਕਿ ਹਿੰਦੂਆਂ ਨੂੰ ਹੀ ਚੁਣ ਚੁਣ ਕੇ ਜਿਹੜਾ ਹੈ ਮਾਰਿਆ ਗਿਆ ਹੈ। ਤੇ ਅੱਗੇ ਜਿਹੜੀ ਅਮਰਨਾਥ ਯਾਤਰਾ ਹੈਗੀ ਹੈ, ਉਹਨੂੰ ਲੈ ਕੇ ਵੀ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ ਉਹ ਵੀ ਅਲਰਟ ਤੇ ਨੇ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਅੱਤਵਾਦੀਆਂ ਉੱਤੇ ਕੀ ਐਕਸ਼ਨ ਲੈਂਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.